कॉन्सैप्ट एक इंसान जो कि स्टूडेंट है समाज को स्टडी की थी थी। सारा कॉन्सैप्टिपेयर किया जिम्मे गांधी थी होर भी पिछले भी जो है वह ਆ ਤੁਹਾਡੇ ਸਵਾਲ ਦਾ ਜਵਾਬ ਮੈਂ ਦਿੰਦਾ ਸਭ ਤੋਂ ਪਹਿਲਾਂ ਤਾਂ ਬਰਾੜ ਸਾਹਿਬ ਦਾ ਬਹੁਤ-ਬਹੁਤ ਸ਼ੁਕਰੀਆ ਬਹੁਤ ਸੋਹਣਾ ਬੋਲੇ ਨੇ ਔਰ ਆਲਵੇਜ਼ ਜਦੋਂ ਇਹੋ ਜਿਹੇ ਭਰਾ ਖੜੇ ਨੇ ਤਾਂ ਪੰਜਾਬੀ ਸਿਰਮੇ ਦੀ سپورਟ ਹੋ ਰਹੀ ਹੈ ਪੰਜਾਬੀ ਸਿਰਮੇ ਦੀ سپورਟ ਵਾਸਤੇ ਔਰ ਸੱਚੀ ਤੁਸੀਂ ਗਾਂਧੀ ਦੇ ਟਾਈਮ ਤੇ ਐਫਰਟ ਕੀਤਾ ਕਿ ਅਸੀਂ ਨਵੇਂ ਸੀਗੇ ਦਾ ਟਾਈਮ ਸਾਨੂੰ ਕੋਈ ਜਾਣਦਾ ਵੀ ਨਹੀਂ ਸੀ ਤੁਸੀਂ ਇੱਕ ਸ਼ੋਅ ਤੋਂ ਫਿਲਮ ਨੂੰ 4 ਸ਼ੋਅ ਤੱਕ ਲੈ ਗਏ ਤੁਹਾਡੇ ਵਰਗੇ ਭਰਾਵਾਂ ਦੀ ਦੇ ਪਿਆਰ ਸਦਕਾ ਮੈਨੂੰ ਲੱਗਦਾ ਅੱਜ ਮੈਂ ਇੱਥੇ ਬੈਠਾ ਕਿ ਮੈਂ ਬੀ ਬਾਈ ਫਿਲਮਾਂ ਕਰ ਚੁੱਕਾ ਹਾਂ ਤਾਂ ਤੁਹਾਡੇ ਵਰਗੇ ਭਰਾਵਾਂ ਦਾ ਜੇ ਸਹਿਯੋਗ ਰਿਹਾ ਸਾਥ ਰਿਹਾ ਤਾਂ ਅੱਜ ਪੰਜਾਬੀ ਸਿਨੇਮੇ ਦੇ ਵਿੱਚ ਮੈਂ ਨਿਰੰਤਰ ਕੰਮ ਕਰ ਰਿਹਾ ਸੋ ਥੈਂਕ ਯੂ ਬਰਡਸ ਆਪ ਔਰ ਭਾਈ ਦੇ ਕਹਿਣ ਤੇ ਸਾਡਾ ਪ੍ਰੋਗਰਾਮ ਆਕੀ ਕੁਝ ਹੋਰ ਸੀਗਾ ਤਾਂ ਇੱਕ ਅਸੀਂ ਕੈਨਸਲ ਕੀਤਾ ਵਿੱਚੋਂ ਮੈਂ ਕਹਿੰਨੀ ਇੱਧਰ ਜ਼ਰੂਰ ਜਾ ਕੇ ਆਉਣਾ ਬਹੁਤ ਪਿਆਰ ਕਰਦੇ ਆ ਔਰ ਕਈ ਵਾਰ ਇਹਨਾਂ ਨੇ ਪਹਿਲਾਂ ਵੀ ਇਨਵਾਈਟ ਕੀਤਾ ਜਿੱਤੇ ਮੈਂ ਜਾ ਨਹੀਂ ਸਕਿਆ ਕਿਉਂਕਿ ਜਿਵੇਂ ਐਨੇ ਹੁੰਦੇ ਆ ਜ਼ਿੰਦਗੀ ਦੇ ਵਿੱਚ ਭੱਜ ਨੱਟ ਬਹੁਤ ਹੁੰਦੀ ਆ ਅਮਨ ਜੀ ਆਜ ਤੇ ਸੀ ਹਾਂ ਜੀ ਹਾਂ ਸੋ ਮੈਂ ਖੈਰ ਉਹ ਲੰਬਾ ਉਤਾਰ ਕੇ ਆਉਣਾ ਪਿਛਲਾ ਜਿਹੜਾ ਹੈਗਾ ਮੈਂ ਸਾਡੀ ਟੀਮ ਨੂੰ ਕਿਹਾ ਧੰਨਵਾਦ ਜੀ ਸੋ ਪਿਆਰਾ ਤੁਹਾਡਾ ਜੀ ਥੈਂਕ ਯੂ ਵੈਰੀ ਮੱਚ ਤੇ ਬਾਕੀ ਹੁਣ ਉਹਨੇ ਆਪਾਂ ਫਿਲਮ ਤੇ ਪਹਿਲੀਆਂ ਜਿਹੜੀਆਂ ਦੋ ਫਿਲਮਾਂ ਆਈਆਂ ਸੀਗੀਆਂ ਜੇ 1 ਤੇ 2 ਹਾਂਜੀ ਉਹ ਕਿਸੇ ਦੀ ਲਾਈਫ ਤੇ ਆਧਾਰਿਤ ਸੀਗੀਆਂ ਦੋਵੇਂ ਬਟ ਬਹੁਤ ਆ ਜੁਨਾ ਇੱਕ ਮਿੰਟ ਉਹ ਗੁਰਸਰੀਆ ਦੇ ਸੀਗੀ ਉਹਨਾਂ ਦੀ ਕਿਤਾਬ ਡਾਕੂਆਂ ਦਾ ਮੁੰਡਾ ਤੇ ਬੇਸਡ ਸੀਗੀ ਜਿਹੜੀ ਸੈਕੰਡ ਵਾਲੀ ਸੀਗੀ ਉਹ ਸ਼ਰਾਬੀ ਤਾਤੇ ਸੀਗੀ ਮੰਗਾ ਸਿਕਾਂ ਡਾਲ ਤੇ ਇੱਕ ਫਿਕਸ਼ਨਲ ਸਟੋਰੀ ਹੈ ਜੀ ਇਹ ਵੀ ਸਮਾਜ ਦੇ ਵਿੱਚ ਜੋ ਚੱਲ ਰਿਹਾ ਆਲੇ ਦੁਆਲੇ ਬੁਰਾਈਆਂ ਚੱਲ ਰਹੀਆਂ ਨੇ ਜੋ ਸਾਡੇ ਨੌਜਵਾਨਾਂ ਨੂੰ ਗਲਤ ਰਸਤੇ ਤੇ ਪਾਉਂਦੇ ਨੇ ਜਿਹਦੇ ਵਿੱਚ ਸਿਸਟਮ ਦੇ ਲੋਕ ਵੀ ਜੁੜੇ ਹੁੰਦੇ ਨੇ ਜਿਵੇਂ ਕਿ ਪਾਪੂੜੀ ਪਿੱਛੇ ਜੇ ਫੜੀ ਗਈ ਹੈ ਜਿਹੜੀ ਪੁਲਿਸ ਵਾਲੀ ਕੁੜੀ ਸੀਗੀ ਥਾਰ ਵਾਲੀ ਬੜੀ ਮਸ਼ਹੂਰ ਹੋਈ ਹੈ ਸੋ ਇਦਾਂ ਦੇ ਬਹੁਤ ਸਾਰੇ ਜਿਹੜੇ ਆਪਾਂ ਕਹਿ ਸਕਦੇ ਹਾਂ ਸਿਸਟਮ ਦੇ ਵਿੱਚ ਜਿਹੜੇ ਆਪਣੀਆਂ ਡਿਊਟੀਆਂ ਨਹੀਂ ਸਹੀ ਤਰੀਕੇ ਨਾਲ ਨਿਭਾਉਂਦੇ ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਸਪੋਰਟ ਕਰਦੇ ਨੇ ਉਹਨਾਂ ਦੇ ਅਗੇਂਸਟ ਫਿਲਮ ਹੈ ਜੀ ਇਹ ਜੇ ਤੁਸੀਂ ਹੀ ਜਿਹੜੀਆਂ ਆ ਜਿਵੇਂ ਨਸ਼ਾ ਕਾਲਜਾਂ ਸਕੂਲਾਂ ਦੇ ਵਿੱਚ ਵੰਡਿਆ ਜਾਂਦਾ ਅਸੀਂ ਤਾਂ ਆਪਣੀਆਂ ਸ਼ਿਕਾਇਤਾਂ ਲਾ ਕੇ ਤੁਹਾਡੇ ਕੋਲ ਜਾਣਾ ਕਿ ਆ ਸਾਰਾ ਕੁਝ ਬੁਰਾ ਹੋ ਰਿਹਾ ਇਹਨੂੰ ਰੋਕੋ ਜੇ ਤੁਸੀਂ ਉਹਨਾਂ ਨਾਲ ਮਿਲ ਜਾਓਗੇ ਤਾਂ ਫਿਰ ਇਸ ਪੰਜਾਬ ਦਾ ਕੀ ਬਣਨਾ ਪੰਜਾਬ ਦੇ ਯੂਥ ਦਾ ਕੀ ਬਣਨਾ ਸੋ ਉਦਾਂ ਦਾ ਇੱਕ ਕਨਸੈਪਟ ਹੈ ਜਿਹਦੇ ਵਿੱਚ ਅਸੀਂ ਐਂਟਰਟੇਨਮੈਂਟ ਨੂੰ ਮੁੱਖ ਰੱਖਿਆ ਤੁਹਾਨੂੰ ਹਸਾਊਗੀ ਫਿਲਮ ਰਵਾਊਗੀ ਤੇ ਇੱਕ ਬਹੁਤ ਸੋਹਣਾ ਸਨੇਹਾ ਦੇ ਕੇ ਜਾਊਗੀ ਪਰ ਬਾਕੀ ਇਹੋ ਜਿਹੀਆਂ ਫਿਲਮਾਂ ਦੀ ਮੈਨੂੰ ਲੱਗਦਾ ਪੰਜਾਬੀ ਸਿਨੇਮੇ ਨੂੰ ਜ਼ਰੂਰਤ ਹੈ ਜੋ ਸਾਡੇ ਸਮਾਜ ਦੇ ਆਲੇ ਦੁਆਲੇ ਜੋ ਬੁਰਾਈਆਂ ਹੋ ਰਹੀਆਂ ਨੇ ਜੋ ਵਿਚਰ ਰਿਹਾ ਹੈ ਉਹਦੇ ਬਾਰੇ ਸਿਨੇਮਾ ਹੀ ਚੰਗੇ ਤਰੀਕੇ ਨਾਲ ਦਿਖਾ ਸਕਦਾ ਔਰ ਅਸੀਂ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਸੋ ਮੇਰੇ ਨਾਲ ਕਬੀਰ ਦੋਹਾਨ ਮੇਰਾ ਵੀਰ ਇਹ ਕਿਸੇ ਜਾਣ ਪਹਿਚਾਨ ਦੇ ਮਹਤਾਜ ਨਹੀਂ ਇਹ ਮੇਰੇ ਨਾਲ ਚ 175 ਫਿਲਮਾਂ ਕਰ ਚੁੱਕਿਆ ਹੈ ਔਰ ਵੱਡੀਆਂ ਵੱਡੀਆਂ ਫਿਲਮਾਂ ਕਰ ਚੁੱਕਿਆ ਹੁਣ ਮਾਰਕੋ ਚ ਇਹਨਾਂ ਨੇ ਬਹੁਤ ਵੱਡਾ ਮਾਰਕਾ ਮਾਰਿਆ ਸੋ ਸਾਇਰਸ ਸਾਇਰਸ ਕਰਾ ਦਈ ਇਹਨਾਂ ਨੇ ਚਾਰੇ ਪਾਸੇ ਸੋ ਇਹ ਬਾਈਕਾ ਪਿਆਰ ਹੈ ਹਾਂ ਇਹਨਾਂ ਨੂੰ ਅਸੀਂ ਲੈ ਕੇ ਆਏ ਹਾਂ ਜੀ ਫਿਲਮ ਦੇ ਵਿੱਚ ਔਰ ਆਬਵੀਅਸਲੀ ਇਹਨਾਂ ਦੇ ਔਰ ਨਾਲ ਸਾਡੀ ਫਿਲਮ ਸਾਡਾ ਸਿਨੇਮਾ ਉਹਨੂੰ ਵੀ ਫਰਕ ਪਿਆ ਔਰ ਆਡੀਅன்ஸ் ਦੇਖਣਾ ਚਾਹੁੰਦੀ ਹੈ ਕਿ ਜਦੋਂ ਦੋ ਬੰਦੇ ਆਮੋ ਸਾਹਮਣੇ ਖੜੇ ਨੇ ਤਾਂ ਕੀ ਹੋਣਾ ਉਹ ਫਿਲਮ ਦੇ ਵਿੱਚ ਹਨਾ ਨੈਕਸਟ ਕੁਐਸਚਨ ਸਰ ਔਰ ਇਹ ਹਰਿਆਣੇ ਤੋਂ ਨੇ ਇਹ ਮੈਂ ਦੱਸਦਾ ਇੱਕ ਪਾਸੇ ਪੰਜਾਬ ਹੈ ਤੇ ਇੱਕ ਪਾਸੇ ਹਰਿਆਣਾ ਤੋਂ ਮੈਂ ਭਾਈ ਭਾਈ ਨੇ ਪਰ ਇਹਦੇ ਵਿੱਚ ਦੋਹੇ ਟਕਰਾਰ ਰਹੇ ਨੇ ਸੋ ਇਹ ਤਾਂ ਚਲੋ ਇੱਕ ਫਿਲਮੀ ਰੰਗ ਹੁੰਦਾ ਬਾਕੀ ਤੁਹਾਡੀ ਪ੍ਰੈਸ ਵੀ ਆਲਵੇਸ ਸਪੋਰਟ ਰਹੀ ਹੈ ਕਿ ਤੁਸੀਂ ਸਾਡੀਆਂ ਫਿਲਮਾਂ ਬਾਰੇ ਚੰਗਾ ਲਿਖਿਆ ਵਧੀਆ ਲਿਖਿਆ ਪੰਜਾਬੀ ਸਿਨੇਮੇ ਨੂੰ ਅੱਜ ਇਸ ਬੁਲੰਦੀਆਂ ਤੱਕ ਪਹੁੰਚਾਉਣ 'ਚ ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਜਿੰਨੇ ਵੀ ਤੁਸੀਂ ਖੜੇ ਹੋ ਚਾਹੇ ਆਡੀਅנס ਖੜੀ ਹੈ ਸਾਡੀ ਚਾਹੇ ਤੁਸੀਂ ਪੱਤਰਕਾਰ ਭਾਈਚਾਰਾ ਪੁਲਿਸ ਵਾਲੇ ਭਰਾ ਸਾਰੇ ਪੁਲਿਸ ਵਾਲੇ ਸਾਰੇ ਹੀ ਸਾਰੇ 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 ਪੁਲਿਸ ਨੇ ਤਾਂ ਫਿਲਮ ਵੀ ਬਣਾਈ ਸੀ ਸੀ ਡੀ ਐਸ ਪੀ ਦੇ ਬੱਲੇ ਬੱਲੇ ਕਰਾਈ ਸੀ ਪੁਲਿਸ ਦੀ ਪੂਰੀ ਇਹ ਬਾਈ ਫਿਲਮ ਦਾ ਸ਼ੂਟਿੰਗ ਦੇ ਦੌਰਾਨ ਜਾਂ ਉਹਦੀ ਪ੍ਰੋਮੋਸ਼ਨ ਦੌਰਾਨ ਕਿਹੋ ਜੀਆਂ ਸਮਾਜਿਕ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਚੈਲੰਜ ਹੈ ਟਾਸਕ ਵਿੱਚ ਮੈਨੂੰ ਲੱਗਦਾ ਹੈ ਕਿ ਜਦੋਂ ਫਿਲਮ ਨੂੰ ਪ੍ਰੋਮੋਟ ਕਰਨਾ ਉਹ ਜਾਵਾ ਥੋੜਾ ਜਿਹਾ ਟਫ ਹੁੰਦਾ ਹੈ ਆਲਵੇਜ਼ ਕਿਉਂਕਿ ਗਰਾਊਂਡ ਲੈਵਲ ਤੇ ਜਾਣਾ ਹੁੰਦਾ ਤੁਸੀਂ ਆਡੀਅנס ਦੇ ਵਿੱਚ ਜਾਣਾ ਹੁੰਦਾ ਔਰ ਹਜ਼ਾਰਾਂ ਲਗਾਤ ਹੁੰਦਾ ਜੀ ਸਾਰਾ ਹਰ ਬੰਦਾ ਖੜਾ ਹੁੰਦਾ ਕਿ ਯਾਰ ਚੌਂ ਵਾਲੇ ਖੜੇ ਹੁੰਦੇ ਨੇ ਪਿਆਰ ਕਰਨ ਵਾਲੇ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਕੋਈ ਸਾਡਾ ਨਾਮ ਬਣਿਆ ਲੋਕ ਜਾਣਣ ਲੱਗੇ ਨੇ ਤਾਂ ਉਹ ਬੜੀ ਨਿਰਾਸ਼ਾ ਹੁੰਦੀ ਹੈ ਜਦੋਂ ਹਰ ਬੰਦੇ ਨੂੰ ਮਿਲ ਮਿਲਿਆ ਨਹੀਂ ਜਾਂਦਾ ਟੱਕਾ ਮੁੱਕੀ ਚੱਲ ਰਹੀ ਹੁੰਦੀ ਆ ਤੇ ਜਿਹੜੇ ਸਾਡੇ ਭਰਾ ਹੁੰਦੇ ਨੇ ਬੌਂਸਰ ਵੀਰ ਉਹਨਾਂ ਦੀ ਆਪਣੀ ਡਿਊਟੀ ਹੁੰਦੀ ਹੈ ਉਹਨਾਂ ਨੇ ਸਾਨੂੰ ਸੇਫ ਰੱਖਣਾ ਹੁੰਦਾ ਵੀ ਇਹਨਾਂ ਨੂੰ ਕਿਸੇ ਬਸ ਹੋ ਕੇ ਨੁਕਸਾਨ ਨਾ ਹੋ ਜੇ ਔਰ ਸਾਡਾ ਦਿਲ ਕਰਦਾ ਹੁੰਦਾ ਕਿ ਯਾਰ ਸਾਰਿਆਂ ਨਾਲ ਫੋਟੋਆਂ ਕਰਾਈਏ ਪਰ ਉਹ ਹੋ ਨਹੀਂ ਸਕਦੀਆਂ ਕਿਉਂਕਿ ਇੱਕ ਪਾਸੇ ਇੰਨੇ ਬੰਦੇ ਖੜੇ ਹੁੰਦੇ ਨੇ ਤਾਂ ਉਹ ਥੋੜਾ ਜਿਹਾ ਔਖਾ ਹੋ ਜਾਂਦਾ ਚੁਣੌਤੀਆਂ ਹੁੰਦੀਆਂ ਨੇ ਕਈ ਲੋਕ ਖੁਸ਼ ਹੁੰਦੇ ਨੇ ਕਈ ਨਰਾਜ਼ ਹੁੰਦੇ ਨੇ ਸਾਰਿਆਂ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ ਜਿਆਦਾ ਰੈਕਸ਼ਨ ਫਿਲਮਾਂ 'ਚ ਕਿਉਂ ਨਾ ਨਗਰ ਆਉਂਦੇ ਕਿਉਂਕਿ ਵੀਰੇ ਤੁਸੀਂ ਕਹਿੰਦੇ ਹੋ ਵੀ ਐਕਸ਼ਨ ਹੀ ਕਰ ਪਿਆਰ ਵਾਲੀਆਂ ਕਰਨੀ ਦਿੰਦੇ ਮੈਨੂੰ ਜੇ ਭਾਜੀ ਮੈਂ ਕੀ ਕਰਾਂ ਦੱਸੋ ਮੈਂ ਤਾਂ ਆਹ ਉੱਚਾ ਗੁਰਬਾਬੇ ਨਾਨਕ ਦਾ ਵੀ ਕਰਕੇ ਦੇਖੀ ਆ ਸ਼ਰੀਕ ਵੀ ਆਈ ਸੀ ਹਨਾ ਅਲੱਗ ਤਰ੍ਹਾਂ ਦਾ ਸਿਨੇਮਾ ਵੀ ਕਰਨ ਦੀ ਕੋਸ਼ਿਸ਼ ਕੀਤੀ ਆ ਹੁਣ ਵਿਧਾਨੀਆਂ ਆਉਣੀ ਆ ਹਣ ਦੇਖਦੇ ਤੁਸੀਂ ਕੀ ਪਿਆਰ ਦਿੰਦੇ ਹੋ ਹੁਣ ਐਕਸ਼ਨ ਤੁਸੀਂ ਕਹਿੰਦੇ ਹੋ ਨਹੀਂ ਯਾਰ ਤੇਰਾ ਐਕਸ਼ਨ ਹੀ ਸੂਤ ਹੈ ਮੈਂ ਗੱਲ ਕਰ ਰਹੀ ਲਓ ਥੈਂਕ ਯੂ ਜੀ ਤੁਹਾਡੀ ਡੈਬਿਊ ਖਲਮ ਹੈ ਜਿਵੇਂ ਦੇਵ ਡੀਐਸਪੀ ਸੀ ਉਦੋਂ ਰਾਤ ਤੁਸੀਂ ਫਿਲਮ ਚ ਸ਼ੂਟਿੰਗ ਕਰਨ ਲੇ ਕੇ ਤੁਹਾਨੂੰ ਦਿੱਕਤ ਵੀ ਆਈ ਸੀਗੀ ਪੰਡਾਲੇ ਰੋਕਿਆ ਸੀ ਫਿਰ ਤੁਸੀਂ ਉੱਤਰਾਖੰਡ ਦੀ ਸ਼ੂਟਿੰਗ ਕੀਤੀ ਹੈ ਇਸ ਫਿਲਮ ਦੀ ਪੰਜਾਬੀ ਫਿਲਮ ਦੀ ਉੱਤਰਾਖੰਡ ਚ ਹੈਪੀ ਰੋਡ ਦੇ ਸਾਹਿਬ ਡਾਇਰੈਕਟਰ ਸੀਗੇ ਤੁਹਾਨੂੰ ਉੱਥੋਂ ਦੇ ਕਿੱਦਾਂ ਲੱਗਿਆ ਵੀ ਉੱਥੋਂ ਦਾ ਪੰਜਾਬੀ ਫਨ ਹੁਣ ਐਕਸੈਪਟੇਬਲ ਹੈ ਵੀ ਤੇ ਤੁਹਾਨੂੰ ਕਿੱਦਾਂ ਲੱਗਿਆ ਇੱਕ ਪੰਜਾਬੀ ਫਿਲਮ ਚ ਡੈਬਿਊ ਕਰਕੇ

नामी फ्रेंचाइजी है वेरी बिग फ्रेंचाइजी एंड बड़ा प्रोडक्शन हाउस है चाहे साहब ने बहुत कोई कमी नहीं रखी क्रिएटिव एक्सपेरिमेंट कुछ नहीं है आई एम वेरी हैप्पी दैट पार्ट ऑफ पंजाबी सिनेमा नाउ और भाई के साथ काम करके मतलब एक्टर की तरह तो काम करा ही नहीं हमने भाई की तरह काम करा है तो प्यार हरियाणा पंजाब में इस फिल्म से जेड़ा है सिद्धू मूसेवाला साहब का सॉन्ग है तुसी नो ट्रिब्यूट किया एक एक लास्ट क्वेश्चन ही है सिद्धू मूसेवाला साहब ने तुसी ट्रिब्यूट किया उस जेड़ा हैगा दे ਤੁਸੀਂ ਵੀ ਪਹਿਲਾਂ ਇਹ ਕਿਸੇ ਹੋਰ ਤੋਂ ਸਟਰਗਲ ਕਰਕੇ ਰਾਈਟਸ ਲਏ ਫਿਰ ਸਭ ਕੁਝ ਲਿਆ ਹੈਗਾ ਇਸ ਤੋਂ ਤੁਸੀਂ ਪਰੀ ਪਲਾਨ ਕੀਤਾ ਕਿ ਇਹ ਬਾਅਦ ਚ ਸਟੋਰੀ ਤੋਂ ਬਣ ਜਾਏ ਇਹ ਵੀ ਅਸੀਂ ਟੂ ਦੇ ਵਿੱਚ ਵੀ ਸਿੱਧੂ ਮਈ ਦਾ ਗਾਣਾ ਲੈਣਾ ਚਾਹੁੰਦੇ ਸੀ ਪਹਿਲੀ ਚ ਤਾਂ ਹੈਗਾ ਸੀ ਪਰ ਟੂ ਦੇ ਵਿੱਚ ਬਾਈ ਬਾਹਰ ਸੀਗਾ ਸੋ ਸਰਕਮਸਟੈਂਸਸ ਇਹ ਜੇ ਬਣੇ ਕਿ ਉਹ ਚੀਜ਼ ਪਾਣੀ ਨਹੀਂ ਪਾਈ ਸੋ ਹੁਣ ਕੀ ਹੈ ਕਿ ਸਾਨੂੰ ਸੀਗਾ ਕਿ ਯਾਰ ਜੇ ਹੁਣ ਬਾਈ ਹੁੰਦਾ ਇਸ ਦੁਨੀਆ ਤੇ ਜ਼ਰੂਰ ਗਾਣਾ ਲੈਂਦੇ ਅ ਫਿਰ ਇੱਕ ਅਜਿਹਾ ਡਾਲਰ ਹੀ ਚਲਾਉਨੇ ਆ ਤੇ ਨਾਲੇ ਬਾਈ ਨੂੰ ਟ੍ਰਿਬਿਊਟ ਦੇਨੇ ਆ ਪਹਿਲਾਂ ਸਾਡਾ ਇਰਾਦਾ ਇਹ ਵੀ ਸੀਗਾ ਕਿ ਅਸੀਂ 11 ਜੂਨ ਨੂੰ ਫਿਲਮ ਲੈ ਕੇ ਆਈਏ ਰਿਲੀਜ਼ ਕਰੀਏ ਬਾਈ ਦੇ ਜਨਮ ਦੇ ਨਾਲੇ ਦਿਨ ਤੇ ਫਿਰ ਕਈ ਵਾਰ ਸੌ ਚੀਜ਼ਾਂ ਹੋ ਜਾਂਦੀਆਂ ਨੇ ਤਿਆਰ ਨਹੀਂ ਹੁੰਦੇ ਆ ਪ੍ਰਿਪੇਅਰ ਨਹੀਂ ਹੁੰਦੇ ਤੁਸੀਂ ਤਾਂ ਫਿਰ ਤੇਰਾ ਜੂਨ ਨੂੰ ਸੀ 11 ਜੂਨ ਤੇ ਫਿਲਮ ਉਹਨਾਂ ਨੂੰ ਟ੍ਰਿਬਿਊਟ ਕਰਨੀ ਸੀਗੀ ਫਿਲਮ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਇੱਕ ਸਰਪ੍ਰਾਈਜ਼ ਮਿਲਣਾ ਉਹ ਅਸੀਂ ਹਾਲੇ ਰਵਿਝੀ ਨਹੀਂ ਕਰ ਰਹੇ ਉਹ ਤੁਹਾਨੂੰ ਫਿਲਮ ਦੇ ਕਲਾਈਮੈਕਸ ਤੇ ਮਿਲੂਗਾ ਜਾ ਕੇ ਦੇ ਵੀ ਇੱਕ ਮੋਟੀਵੇਸ਼ਨਲ ਜਿਹਾ ਡਾਇਲੋਗ ਜ਼ਰੂਰ ਸਾਨੂੰ ਸ਼ੇਅਰ ਮੇਰੇ ਮੋਟੀਵੇਸ਼ਨਲ ਡਾਇਲੋਗ ਉਹ ਇਹਦੇ ਵਾਲਾ ਹੈਗਾ ਨਾ ਯਾਰ ਇਹਦੇ ਵਿੱਚ ਜਿਹੜਾ ਕੁਆਡਰ ਮੁੰਡਾ 3 ਦੇ ਵਿੱਚ ਸੋ ਕਹਿੰਦਾ ਕਿ ਉਹ ਇੱਕ ਚਿੱਟਾ ਵੇਚਣ ਵਾਲੇ ਨੂੰ ਫੜ ਲੈਂਦਾ ਤਾਂ ਜਦੋਂ ਆਉਂਦੇ ਨੇ ਉਹਨੂੰ ਫੜਨ ਪੁਲਿਸ ਵਾਲੇ ਤਾਂ ਉਹਨਾਂ ਨੂੰ ਕਹਿੰਦਾ ਕਿ ਸਭ ਤੁਸੀਂ ਇਹਨੂੰ ਜਾ ਕੇ ਬਾਹਰ ਛੱਡ ਦੋਗੇ ਕੱਲੂ ਤੁਹਾਡੇ ਜਵਾਕ ਵੀ ਇੰਨਾ ਹੀ ਯੂਨੀਵਰਸਿਟੀਆਂ ਇੰਨਾ ਕਾਲਜਾਂ 'ਚ ਪੜਨ ਆਉਣਗੇ ਕਈ ਵਾਰ ਇਹ ਹੁੰਦਾ ਕਿ ਤੁਹਾਨੂੰ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਂਦੀਆਂ ਨੇ ਥੋੜੇ ਬੱਚੇ ਵੀ ਇਸੇ ਚ ਚੁੰਗੜੇ ਫਸਾਂਗੇ ਜੇ ਤੁਸੀਂ ਇਹ ਚੀਜ਼ਾਂ ਕੰਟਰੋਲ ਨਾ ਕੀਤੀ। ਸੋ ਇਦਾਂ ਦੀ ਇੱਕ ਮੋਟੀਵੇਸ਼ਨਲ ਸਪੀਚ ਹੈ ਜੀ। ਵੈਰੀ ਗੁੱਡ। ਤੇ ਇਹ ਜਦੋਂ ਤੁਸੀਂ ਫਿਲਮ ਦੇਖੋਗੇ ਉੱਚੀ ਮਜ਼ਾ ਆਊਗਾ ਕਿਉਂਕਿ ਪਿੱਛੇ ਮਿਊਜ਼ਿਕ, ਟਾਟਾਂ, ਡਿਸ਼ੰਡਿਸ਼ੂ ਹੋਊਗੀ ਫੇਰ ਹੀ ਮਜ਼ਾ ਆਊਗਾ ਚੀਜ਼ ਦਾ। ਇਹ ਨਿਆ ਨਿਆ ਸਿਨੇਮਾ ਪੰਜਾਬ ਦੇ ਲਈ। ਇਨ ਟਰਮਸ ਆਫ ਐਕਟ। ਉਹ ਮੈਂ ਪਾਣੀ ਪੀਊਂਗਾ ਜੀ। ਮੈਂ ਹੋਰ ਕੁਝ ਨਹੀਂ ਲੈਣਾ। ਅਜੇ ਲੱਚ ਕਰਕੇ ਤਰੇ ਸੀਗੇ। ਬਹੁਤ ਬੜੀ ਪਿਕਚਰ ਹੈ। ਵਿਨਿੰਗ 올 ਯੋਰ ਸਪੋਰਟ। ਥੈਂਕ ਯੂ। ਹਾਂਜੀ। ਅੱਲੀ ਕਿਹੜੀ ਫੋਟੋ ਸੀ? ਪਹਿਲੀ ਵੀ ਮੈਂ ਤਾਂ ਫਿਲਮ ਬਣਾਈ ਸੀ ਜਿਹੜੀ ਸਮਾਜ ਨੂੰ ਕੋਈ ਸੁਨੇਹਾ ਦੇ ਮੇਰਾ ਤਾਂ ਏਦਾਂ ਦਾ ਹੀ ਮਾਈਂਡ ਸੈਟ ਹੋ ਗਿਆ ਜੀ ਉਹ ਸੀ ਕਬੱਡੀ ਕੁਮੋਹਬਤ ਉਹਦੇ ਵਿੱਚ ਵੀ ਇਹ ਸੀਗਾ ਕਿ ਜਿਹੜੀ ਕਬੱਡੀ ਆ ਉਹ ਸਟੀਰੋਇਡ ਦੀ ਗੇਮ ਨਹੀਂ ਉਹ ਜ਼ੋਰ ਦੀ ਗੇਮ ਹੈ ਨਸ਼ੇ ਲੈ ਕੇ ਨਾ ਖੇਡੋ ਕੋਈ ਆ ਬਾਅਮਰ ਵਧਾਉਣ ਵਾਲੀਆਂ ਜਿਹੜੀਆਂ ਦਵਾਈਆਂ ਹੁੰਦੀਆਂ ਨੇ ਉਹ ਲੈ ਕੇ ਨਾ ਖੇਡੋ ਜ਼ੋਰ ਨਾਲ ਖੇਡੋ ਇਹ ਜ਼ੋਰ ਦੀ ਖੇਡ ਆ ਸੀ ਪਹਿਲੀ ਤੋਂ ਹੀ ਮੈਸੇਜ ਦਿੱਤਾ ਸੀ ਹੋਰ ਕੌਣ ਸਟਾਰ ਕਾਸਟ ਹੈ ਗਏ ਫਿਲਮ ਵਿੱਚ ਸਾਰਗਾਸਟ ਵਿੱਚ ਕਬੀਰ ਦੁਹਾਨ ਹੈ ਜੀ ਬਾਣੀ ਸੰਧੂ ਹੈ ਇੱਕ ਕੁੜੀ ਸਾਊਥ ਚ ਕੰਮ ਕਰਦੀ ਆ ਉਹ ਵੀ ਚੰਗਾ ਲੀਡ ਚ ਆਉਂਦੀ ਆ ਦ੍ਰਿਸ਼ਟੀ ਤਲਵਾਰ ਉਹ ਹੈ ਕਵੀ ਸਿੰਘਾ ਮੁੰਡਾ ਬਹੁਤ ਸਾਰੀਆਂ ਫਿਲਮਾਂ 'ਚ ਤੁਸੀਂ ਦੇਖਿਆ ਹੋਊਗਾ ਸੋ ਇੱਕ ਕੈਨੇਡਾ ਕੋਨੇ ਆਰਟਿਸਟ ਜਿਹੜੇ ਕਿ ਹੁਣ ਪਿੱਛੇ ਜੇ ਆ ਨਾਂ ਲਕ ਜਹਾਜ਼ ਫਿਲਮ ਦੇ ਵਿੱਚ ਮੇਨ ਵਿਲਨ ਆਈ ਸੀ ਕਸਵਾਨਾ ਜੀ ਉਹ ਨੇ ਤੇ ਇੱਕ ਮੁੰਡਾ ਪਹਿਲਾਂ ਬਹੁਤ ਮਾਡਲਿੰਗ ਗਾੜਾ 'ਚ ਬੜਾ ਹਿੱਟ ਨਵੀਂ ਪੰਗੂ ਉਹ ਬੜੀ ਧੀਰ ਬਾਅਦ ਆ ਰਿਹਾ ਸੋ ਸਾਰੀ ਕਾਸਟ ਫਰੈਸ਼ ਹੈ ਔਰ ਸਾਰੇ ਥੀਏਟਰ ਦੇ ਕਲਾਕਾਰ ਨੇ ਚੰਗੇ ਮਜ਼ੇ ਵਿੱਚ ਕਲਾਕਾਰ ਜੀ Thakur ਪਾਕਿਸਤਾਨ ਦਾ ਜੋ ਕਲਾਕਾਰ ਹੈ ਪੰਜਾਬੀ ਚੋਂ ਨਾਮ ਹੈ ਤੇ ਉਹਨਾਂ ਨੂੰ ਕਈ ਕਦੇ ਲੱਗਦਾ ਕਿ ਪੰਜਾਬ ਚ ਕਿਸੇ ਤਰ੍ਹਾਂ ਦੀ ਕੋਈ ਕਦੇ ਵੀ ਨਹੀਂ ਜੀ ਕਦੇ ਵੀ ਨਹੀਂ ਉਹਨੇ ਕਿਹੜੀ ਫਿਲਮ ਚਲਾਈ ਆ ਮੈਨੂੰ ਦੱਸੋ ਉਹ ਤਾਂ ਐਵੇਂ ਉਹ ਤਾਂ ਉਹਦੇ ਵੀ ਜਿਹੜੇ ਨਾਲ ਦੇ ਨੇ ਉਹ ਵੀ ਉਹਦੇ ਛਤਰ ਮਰੀ ਜਾਂਦੇ ਨੇ ਵੀ ਤੂੰ ਕਿਉਂ ਬਗਵਾਸ ਕਰੀ ਜਾਂਦਾ ਸਾਡਾ ਜੇ ਮਾੜਾ ਮੋਟਾ ਕਰੇ ਥੋੜਾ ਬਹੁਤ ਖੁੱਲਦਾ ਕੰਮ ਤੂੰ ਉਹ ਵੀ ਬੰਦ ਕਰਾਤਾ ਸੋ ਉਹਨੇ ਕਿਹੜੀ ਫਿਲਮ ਚਲਾਈ ਹੈ ਤੁਹਾਨੂੰ ਲੱਗਦਾ ਮੋਰਿੰਦਰ ਗਿੱਲ ਨੂੰ ਕਿਸੇ Thakur ਦੀ ਲੋੜ ਹੈ ਉਹਦੀਆਂ ਫਿਲਮਾਂ ਤਾਂ ਵੈਸੇ ਹੀ ਹਿੱਟ ਹੁੰਦੀਆਂ ਨੇ ਚਲ ਮੇਰਾ ਪੁੱਤ ਕਿਸੀ ਨਹੀਂ ਚੱਲੀ ਹੋਈ ਆ ਉਹ ਵੀ ਅਮਰਿੰਦਰ ਗਿੱਲ ਬਾਈ ਆ ਤਾਂ ਚੱਲੀ ਆ ਹੋਰ ਕਿਹੜੀ ਫਿਲਮ ਹੈ ਜਿਹੜੀ ਉਹਨਾਂ ਦੀ ਹਿੱਟ ਹੋਈ ਹੈ ਜੀ ਚੋ ਆਏ ਨੇ ਦੱਸੋ ਮੈਨੂੰ ਇੱਕ ਵੀ ਨਹੀਂ ਸਾਰੀਆਂ ਇੰਗਲੈਂਡ ਸ਼ੂਟ ਹੋਈਆਂ ਨੇ ਉਹਨਾਂ ਦੀ ਇੱਕ ਵੀ ਫਿਲਮ ਹਿੱਟ ਨਹੀਂ ਹੋਈ ਉਹਦਾ ਹੁਣ ਗੱਲਾਂ ਦਾ ਕੜਾ ਬੁਲਾਈ ਜਾਂਦਾ ਬੁਲਾਈ ਜਾਂਦਾ ਹੁਣ ਉਹ ਫਰਸਟ੍ਰੇਟ ਹੋ ਗਿਆ ਉਹਨੂੰ ਪਤਾ ਕਿ ਇੰਡਸਟਰੀ ਚੋਂ ਬੰਦ ਹੋ ਗਿਆ ਇਧਰੋਂ ਮੇਰਾ ਕੰਮ ਖਤਮ ਹੋ ਗਿਆ ਸੋ ਵੜੀਆ ਨਾਲ ਸਾਡੇ ਪੰਜਾਬ ਦੇ ਕਲਾਕਾਰ ਆਉਣਗੇ ਯਾਰ ਉਹਨਾਂ ਨੂੰ ਕਿਉਂ ਕੰਮ ਦਈਏ ਸੀ ਅਸੀਂ ਆਪਣੇ ਪੰਜਾਬ ਦੇ ਕੱਜ ਜਿਹੜੇ ਸਾਡੇ ਮੁਰਖ ਬਾਰੇ ਬੋਲਦੇ ਆ ਉਹਨਾਂ ਨੂੰ ਅਸੀਂ ਕਿਉਂ ਕੰਮ ਦਈਏ ਅਸੀਂ ਆਪਣੇ ਪੰਜਾਬ ਦੇ ਕਲਾਕਾਰਾਂ ਨੂੰ ਕੰਮ ਦਈਏ ਲੋਕ ਇੱਕ ਹਾਸੇ ਟਿੱਕੇ ਜਿਹਾ ਕਰ ਤੋਂ ਦੇਖਣਾ ਚਾਹੁੰਦੇ ਜਿਸ ਤਰ੍ਹਾਂ ਤੁਸੀਂ ਐਕਸ਼ਨ ਫਿਲਮਾਂ ਕਰਦੇ ਜਾਂ ਪੰਜਾਬੀ ਸੱਭਿਆਚਾਰ ਨੂੰ ਉਹ ਇੱਕ ਐਂ ਜਮੀਨੀ ਪਿਆ ਨਹੀਂ ਦੇਖੋ ਬਾਈ ਜੀ ਇੱਕ ਰੰਗ ਹੁੰਦਾ ਸਰ ਮੇਰੇ ਸਿਨੇਮਾ ਸਰ ਇੱਕੋ ਤਰ੍ਹਾਂ ਦਾ ਨਹੀਂ ਚੱਲਦਾ ਕਦੇ ਵੀ ਆਪਾਂ ਰੋਜ਼ ਇੱਕੋ ਤਰ੍ਹਾਂ ਦੀ ਸਬਜ਼ੀ ਨਹੀਂ ਖਾਂਦੇ ਇੱਕੋ ਤਰ੍ਹਾਂ ਦੇ ਕੱਪੜੇ ਨਹੀਂ ਪਾਉਂਦੇ ਸਰ ਮਾ ਸੇਮ ਹੀ ਚੀਜ਼ ਆਉਂਦੀ ਆਡੀ ਲਾਈਫ ਚ ਸੋ ਅਪਾ ਕੋਈ ਕਾਰ ਵੀ ਲੈ ਲਈ ਆਪਾਂ ਸਾਲ ਬਾਅਦ ਕਹਿੰਦੇ ਬਦਲ ਲਈਏ ਅਰ ਚਲਾ ਲਈ ਕੋਈ ਹੋਰ ਨਵੀਂ ਟਰਾਈ ਕਰਦੇ ਆ। ਸੋ ਇਦਾਂ ਹੀ ਐਕਸ਼ਨ, ਕਾਮੇਡੀ, ਰੋਮਾਂਟਿਕੇ ਰੰਗ ਨੇ। ਹਰ ਰੰਗ ਦੀ ਫਿਲਮ ਹੋਣੀ ਚਾਹੀਦੀ ਆ ਔਰ ਸਾਡੇ ਸੁਭਾਅ ਨੇ ਪੰਜਾਬੀਆਂ ਦੇ ਕਿ ਅਸੀਂ ਮਾਹੌਲੀਏ ਸੁਭਾਅ ਦੇ ਵੀ ਆ ਤੇ ਅਸੀਂ ਗਰਮ ਸੁਭਾਅ ਦੇ ਵੀ ਆ। ਸਾਡੇ ਤਰੀਕੇ ਅਲੱਗ-ਅਲੱਗ ਨੇ ਹਨਾ ਅਸੀਂ ਹੱਸਣਾ ਵੀ ਜਾਣਦੇ ਆ ਪਰ ਜੇ ਸਾਡੇ ਤੇ ਭੀੜ ਪੈਂਦੀ ਆ ਕੋਈ ਤਾਂ ਅਸੀਂ ਖੜਨਾ ਵੀ ਜਾਣਦੇ ਆ। ਸੋ ਇਹ ਰੰਗ ਨੇ, ਸੋ ਇਹ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਹੱਸਣਾ, ਖੇਡਣਾ

हम मुझे अच्छी मिलती है तो मैं सब करूंगा कहानी सुनी और जब बताया और, और कैसे बड़ा कर सकते तो पिक्चर अलग लेवल की है आप जब देखोगे ट्रेलर आपने देखा टीजर आपने देखा है जिस दिन थिएटर में जाओगे तो और नई चीजें देखने को मिलेंगी अच्छी गाना भी खोलना है दो बजे तक पाँच दो बजे आ गया और अगर अच्छा वो अभी रिलीज करना है जी आज गाना आऊंगा तो बहुत ही बड़ा है तो। नो लैंग्वेज बैरियर्स सर तो बिल्कुल लगता है कि कबीर आने वाली जो कह सकते हैं पंजाबी फिल्मों में दिखेंगे सर मेरे को ऑलरेडी एक फिल्म ऑफर हो गई पर कहानी समझ नहीं आई मैंने मना कर दिया और बाकी कुछ नहीं ਬਾਲੀਵੁੱਡ ਜਾਵਾਂਗੇ ਜੀ ਆਪਾਂ 68 ਰਾਂ ਜਾਵਾਂਗੇ ਟੋਰਨਾਂ ਜਾਵਾਂਗੇ ਆਪਾਂ ਨਹੀਂ ਜਾਂਦੇ ਕੋਈ ਸਾਈਡ ਕੈਰੈਕਟਰ ਇਹ ਕਰ ਲਿਆ ਉਹ ਕਰ ਲਿਆ ਜਾਵਾਂਗੇ ਜਿਵੇਂ ਲੀਡ 'ਚ ਜਿਹੜਾ ਆਪਣੇ ਆਪ ਨੂੰ ਠੁਕਦਾ ਹੋਊਗਾ ਜਿਹੜਾ ਲੱਗਦਾ ਹੋਊਗਾ ਉਹਦੇ ਕੈਰੈਕਟਰ ਲਈ ਜਾਵਾਂਗੇ ਉਹ ਜਿੱਦਰ ਬਾਲੀਵੁੱਡ ਵਾਲੇ ਰਿੰਗ ਤੇ ਆਉਣਗੇ ਨਹੀਂ ਮੈਨੂੰ ਆਫਰ ਆਈਆਂ ਜੀ ਪਰ ਮੈਂ ਨਹੀਂ ਤੁਹਾਡੇ ਮਨਪਸੰਦ ਦਾ ਰੋਲ ਨਹੀਂ ਕਿਉਂਕਿ ਇੱਥੇ ਵਧੀਆ ਪਿਆਰ ਮਿਲ ਰਿਹਾ ਹੈ ਵਧੀਆ ਇੱਜ਼ਤ ਹੈ ਦਾ ਇੱਕ ਸੀਰੀਜ਼ ਆਫਰ ਹੋਈ ਸੀ ਮੈਨੂੰ ਵੱਡੀ ਸੀਰੀਜ਼ ਹੈਗੀ ਉਹ Amazon ਦੀ ਬਟ ਉਹ 'ਚ ਕੁਝ ਇਹੋ ਜੇ ਸੀਨ ਸੀਗੇ ਜਿਹੜੇ ਕਿ ਪਰਿਵਾਰਾਂ ਦੇ ਵਿੱਚ ਬੈਠ ਕੇ ਮੈਂ ਮਨਾ ਕਰਦਾ ਵੀ ਇੱਜ਼ਤ ਕਮਾਉਣ ਵਾਲੇ ਲੋਕਾਂ ਸੀ ਇੱਜ਼ਤ ਕਮਾਉਣ ਵਾਲੇ ਨਹੀਂ ਆ ਬੜੀ ਮੁਸ਼ਕਲ ਸਾਨੂੰ ਪਿਆਰ ਮਿਲੇ ਲੋਕਾਂ ਦਾ ਸੋ ਪੈਸਾ ਮੁੱਖ ਨਹੀਂ ਰੱਖਦਾ ਹੈਗਾ ਸਭ ਤੋਂ ਪਹਿਲਾਂ ਇੱਜ਼ਤ ਮੁੱਖ ਰੱਖੀਏ ਤੁਹਾਨੂੰ ਸੈਲਫ ਰਿਸਪੈਕਟ ਮੈਂ ਹੀ ਕਹੂੰਗਾ ਜਿੰਨਾ ਵੀ ਯੂਥ ਆ ਜਾਂ ਜਿਹੜੇ ਪਿਆਰ ਕਰਨ ਵਾਲੇ ਨੇ ਜੀ ਆਲਵੇ ਚੜ੍ਹਦੀ ਕਲਾ ਚ ਰਹੋ ਆਪਣੇ ਡ੍ਰੀਮ ਪੂਰੇ ਕਰਨ ਲਈ ਜੋਰ ਲਾਓ ਨਸ਼ਿਆਂ ਤੋਂ ਦੂਰ ਰਹੋ ਅਤੇ ਆਪਣਾ ਪੋਜ਼ਿਟਿਵ ਲੋਕਾਂ ਦੀ ਸੰਗਤ ਕਰੋ ਪੋਜ਼ਿਟਿਵ ਰਹੋ ਤੇ ਪੋਜ਼ਿਟਿਵ ਲੋਕਾਂ ਦੀ ਸੰਗਤ ਕਰੋ 네ਗਟਿਵਿਟੀ ਤੋਂ ਬਚੋ ਜਿੰਨਾ ਬਸ ਕਰਦੇ ਹੂੰ ਖੋਤੇ ਬਰੋਸਾ ਰੱਖੋ ਜੇ ਕੋਈ ਡ੍ਰੀਮ ਹੈਗਾ ਜਾਂ ਕੁਝ ਬਣਨ ਦਾ ਸੋਚਿਆ ਉਹਨੂੰ ਪੂਰਾ ਕਰਨ ਲਈ ਆਪਣੀ ਜਾਨ ਲਾ ਦਿਓ ਜੱਦ ਬਣਾ ਲਓ ਉਹਨੂੰ ਬਸ ਥੈਂਕ ਯੂ ਜੀ ਬਈ